ਦੱਸ ਦਈਏ ਕਿ ਅਮਰੀਕਾ ਦੇ ਵੱਲੋਂ ਇਹ ਜਹਾਜ਼ ਭੇਜਿਆ ਗਿਆ, ਮਿਲਟਰੀ ਦਾ ਜਹਾਜ਼ ਸੀ ਸੈਵਨਟੀਨ, ਜਿਹਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਨਾਲ ਨਾਲ ਤੁਹਾਨੂੰ ਤਸਵੀਰਾਂ ਵੀ ਦਿਖਾ ਰਿਹਾ। ਰਨਵੇ ਤੇ ਜਦੋਂ ਲੈਂਡ ਕੀਤਾ ਤਾਂ ਉਸ ਸਮੇਂ ਦੀਆਂ ਇਹ ਤਸਵੀਰਾਂ ਨੇ। ਆ ਤਸਵੀਰਾਂ ਤੁਸੀਂ ਦੇਖੋ, ਖੜਕਾ ਤੁਸੀਂ ਦੇਖ ਸਕਦੇ ਹੋ ਜਿਹੜਾ ਪਿੱਛੇ ਹੋ ਰਿਹਾ ਹੈਗਾ। ਇਹ ਜਹਾਜ਼ ਜਦੋਂ ਲੈਂਡ ਕਰ ਰਿਹਾ, ਉਸ ਸਮੇਂ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਔਰ ਨਾਲ ਹੀ ਜਿਹੜਾ ਏਅਰਪੋਰਟ ਦੀਆਂ ਇਹ ਅੰਦਰੋਂ ਦੀਆਂ ਤਸਵੀਰਾਂ ਨੇ। ਤੁਸੀਂ ਦੇਖੋ ਕਿ ਕਿਸ ਪ੍ਰਕਾਰ ਰਨਵੇ ਦੇ ਉੱਪਰ ਜਦੋਂ ਲੈਂਡ ਹੋਇਆ ਇਹ ਜਹਾਜ਼ ਔਰ ਉਸ ਤੋਂ ਬਾਅਦ ਇੱਕ ਸੌ ਚਾਰ ਇਹਦੇ ਵਿੱਚ ਭਾਰਤੀ ਏਅਰਪੋਰਟ ਵਾਲਾ ਥਾਂ ਗਾ ਜਿੱਥੇ ਇਹ ਜਹਾਜ਼ ਲੈਂਡ ਹੋਇਆ ਹੈ, ਸਾਰੇ ਦੀ ਘੇਰਾਬੰਦੀ ਪੂਰੀ ਚੰਗੀ ਤਰ੍ਹਾਂ ਦੇ ਜਿਹੜਾ ਕੀਤੀ ਹੈ ਔਰ ਸੀ I S F ਦੇ ਅੰਡਰ ਕੰਟਰੋਲ ਜਿਹੜਾ ਸਾਰਾ ਇੱਥੇ ਤੁਸੀਂ ਦੇਖ ਸਕਦੇ ਹੋ ਇਹ ਸਾਰਾ ਏਅਰਪੋਰਟ ਹੈਗਾ। ਔਰ ਏਅਰਪੋਰਟ ਦੇ ਬਿਲਕੁਲ ਅੰਦਰ ਦੀਆਂ ਤਸਵੀਰਾਂ ਦੇਖੋ, ਜਿੱਥੇ ਪੂਰੀ ਸਖਤ ਨਾਕੇਬੰਦੀ ਜਿਹੜੀ ਆ ਕੀਤੀ ਗਈ ਹੈਗੀ ਔਰ ਆਸੇ-ਪਾਸੇ ਦੇ ਉੱਪਰ ਪੁਲਿਸ ਵੀ ਵੱਡੇ ਪੱਧਰ ਦੇ ਉੱਪਰ ਇੱਥੇ ਅੱਜ ਪਹੁੰਚੀ ਹੋਈ ਹੈ। ਸਖਤ ਸਿਕਿਉਰਿਟੀ ਹੈ, ਕਿਉਂਕਿ ਥੋੜੇ ਸਮੇਂ ਬਾਅਦ ਹੁਣ ਡਾਕੂਮੈਂਟੇਸ਼ਨ ਕੀਤੀ ਜਾਏਗੀ ਉਹਨਾਂ ਦੀ। ਜ਼ਿਲ੍ਹਿਆਂ ਦੇ ਵਿੱਚ ਕਿਸ ਹਿਸਾਬ ਨਾਲ ਵੰਡਣਾ, ਕਿਉਂਕਿ ਜਿਹੜੇ ਜਿਹੜੇ ਜ਼ਿਲ੍ਹੇ ਦੇ ਵਿੱਚ ਜਾਣਗੇ, ਜਿੱਥੋਂ ਦੇ ਹੈਗੇ ਨੇ, ਤਾਂ ਉੱਥੋਂ ਦੀਆਂ ਅਥਾਰਟੀਜ਼, ਉੱਥੋਂ ਦੇ ਪ੍ਰਸ਼ਾਸਨ ਦੇ ਨਾਲ ਵੀ ਜਿਹੜਾ ਪੂਰਾ ਸਹਿਯੋਗ ਕੀਤਾ ਜਾਏਗਾ। ਐਨ ਆਈ ਏ ਪਹੁੰਚੀ ਹੋਈ ਆ, ਕੇਂਦਰੀ ਏਜੰਸੀਆਂ ਇੱਥੇ ਪਹੁੰਚੀਆਂ ਹੋਈਆਂ ਨੇ, ਚਾਹੇ ਕੋਈ ਆਈ ਬੀ ਹੋਵੇ ਜਾਂ ਫਿਰ ਦੂਜੇ ਪਾਸੇ ਗੱਲ ਕਰੀਏ ਹੋਰ ਵੀ ਜਿਹੜਾ ਤੁਸੀਂ ਦੇਖ ਸਕਦੇ ਹੋ ਡਿਪਲੋਏ ਕੀਤੀ ਗਈ ਹੈ ਫੋਰਸ ਇੱਥੇ। ਇੱਕ ਸੌ ਚਾਰ ਭਾਰਤੀਆਂ ਦੇ ਨਾਲ ਭਰਿਆ ਹੋਇਆ ਜਹਾਜ਼ ਜਿਹੜਾ ਲੈਂਡ ਕਰ ਚੁੱਕਿਆ, ਪੰਜ ਸੱਤ ਮਿੰਟ ਪਹਿਲਾਂ ਲੈਂਡ ਹੋਇਆ। ਤਾਂ ਦੱਸ ਦਈਏ ਕਿ ਅਮਰੀਕਾ ਦੇ ਵੱਲੋਂ ਇਹ ਜਹਾਜ਼ ਭੇਜਿਆ ਗਿਆ, ਮਿਲਟਰੀ ਦਾ ਜਹਾਜ਼ ਸੀ ਸੈਵਨਟੀਨ, ਜਿਹਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਨਾਲ ਨਾਲ ਤੁਹਾਨੂੰ ਤਸਵੀਰਾਂ ਵੀ ਦਿਖਾ ਰਿਹਾ। ਰਨਵੇ ਤੇ ਜਦੋਂ ਲੈਂਡ ਕੀਤਾ ਤਾਂ ਉਸ ਸਮੇਂ ਦੀਆਂ ਇਹ ਤਸਵੀਰਾਂ ਨੇ ਔਰ ਪਿੱਛੇ ਤੁਸੀਂ ਦੇਖ ਸਕਦੇ ਹੋ ਪੂਰਾ ਜਿਹੜਾ ਆਸੇ-ਪਾਸੇ ਦੇ ਉੱਪਰ ਰਨਵੇ ਨੂੰ ਜਿਹੜਾ ਜਿੰਨਾ ਤੁਸੀਂ ਦੇਖ ਸਕਦੇ ਹੋ ਏਅਰਪੋਰਟ ਵਾਲਾ ਥਾਂ ਗਾ ਜਿੱਥੇ ਇਹ ਜਹਾਜ਼ ਲੈਂਡ ਹੋਇਆ ਹੈ, ਸਾਰੇ ਦੀ ਘੇਰਾਬੰਦੀ ਪੂਰੀ ਚੰਗੀ ਤਰ੍ਹਾਂ ਦੇ ਜਿਹੜਾ ਕੀਤੀ ਹੈ ਔਰ ਸੀ I S F ਦੇ ਅੰਡਰ ਕੰਟਰੋਲ ਜਿਹੜਾ ਸਾਰਾ ਇੱਥੇ ਤੁਸੀਂ ਦੇਖ ਸਕਦੇ ਹੋ ਇਹ ਸਾਰਾ ਏਅਰਪੋਰਟ ਹੈਗਾ। ਔਰ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਔਰ ਇੱਕ ਸੌ ਚਾਰ ਇਹ ਭਾਰਤੀ ਨੇ, ਇਹਨਾਂ ਦੇ ਵਿੱਚੋਂ ਤੀਹ ਜਣੇ ਜਿਹੜੇ ਨੇ ਉਹ ਪੰਜਾਬੀ ਨੇ, ਤੇਤੀ ਗੁਜਰਾਤ ਦੇ ਨੇ। ਔਰ ਪੂਰਾ ਡਾਟਾ ਤੁਹਾਨੂੰ ਦੱਸ ਦਿੰਦੇ ਆ ਪੰਜਾਬ ਦੇ ਕਿੰਨੇ ਆ ਤੇ ਨਾਲ ਹੀ ਦੱਸ ਦਿੰਦੇ ਅੰਮ੍ਰਿਤਸਰ ਦੇ ਪੰਜ, ਗੁਰਦਾਸਪੁਰ ਦੇ ਇੱਕ, ਤਰਨਤਾਰਨ ਤੋਂ ਇੱਕ, ਜਲੰਧਰ ਤੋਂ ਚਾਰ ਤੇ ਕਪੂਰਥਲਾ ਤੋਂ ਛੇ ਜਾਣੇ ਆ। ਔਰ ਦੂਜੇ ਪਾਸੇ ਹੁਸ਼ਿਆਰਪੁਰ ਤੋਂ ਦੋ ਨੇ, ਲੁਧਿਆਣੇ ਤੋਂ ਦੋ ਨੇ, ਮੋਹਾਲੀ ਤੋਂ ਦੋ ਨੇ, ਪਟਿਆਲਾ ਤੋਂ ਚਾਰ ਨੇ, ਸੰਗਰੂਰ ਦਾ ਇੱਕ ਹੈ, ਦਿੜਬੇ ਦਾ, ਐਸ ਏ ਐਸ ਨਗਰ ਤੋਂ ਯਾਨੀ ਕਿ ਸ਼ਹੀਦ ਤੁਹਾਨੂੰ ਦੱਸ ਦਈਏ ਕਿ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਤੋਂ ਇੱਕ ਹੈ ਔਰ ਫਤਿਹਗੜ੍ਹ ਸਾਹਿਬ ਤੋਂ ਵੀ ਇੱਕ ਹੈ। ਟੋਟਲ ਤੀਹ ਜਾਣੇ ਨੇ। ਤਾਂ ਇਹ ਲਗਾਤਾਰ ਜਿਹੜਾ ਤੁਹਾਨੂੰ ਦੱਸਿਆ ਸੀ ਕਿ ਅੱਜ ਜਹਾਜ਼ ਇਹ ਲੈਂਡ ਕਰੇਗਾ, ਇੱਕ ਸੌ ਚਾਰ ਭਾਰਤੀਆਂ ਦੇ ਨਾਲ ਭਰਿਆ ਹੋਇਆ ਜਹਾਜ਼ ਲੈਂਡ ਹੋ ਗਿਆ ਹੈਗਾ। ਔਰ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਨਾਲ ਨਾਲ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਤਾਂ ਏਅਰਪੋਰਟ ਦੇ ਬਿਲਕੁਲ ਅੰਦਰ ਦੀਆਂ ਤਸਵੀਰਾਂ ਦੇਖੋ, ਜਿੱਥੇ ਪੂਰੀ ਸਖਤ ਨਾਕੇਬੰਦੀ ਜਿਹੜੀ ਆ ਕੀਤੀ ਗਈ ਹੈਗੀ ਔਰ ਆਸੇ-ਪਾਸੇ ਦੇ ਉੱਪਰ ਪੁਲਿਸ ਵੀ ਵੱਡੇ ਪੱਧਰ ਦੇ ਉੱਪਰ ਇੱਥੇ ਅੱਜ ਪਹੁੰਚੀ ਹੋਈ ਹੈ। ਸਖਤ ਸਿਕਿਉਰਿਟੀ ਹੈ, ਕਿਉਂਕਿ ਥੋੜੇ ਸਮੇਂ ਬਾਅਦ ਹੁਣ ਡਾਕੂਮੈਂਟੇਸ਼ਨ ਕੀਤੀ ਜਾਏਗੀ ਉਹਨਾਂ ਦੀ। ਹਰੇਕ ਜਣੇ ਨੂੰ ਜਿਹੜਾ ਕਾਗਜ਼ ਜਿਹੜੇ ਆ ਉਹਨਾਂ ਦੇ, ਕਿਉਂਕਿ ਪਾਸਪੋਰਟ ਤਾਂ ਹਾਲਾਂਕਿ ਪਾਸਪੋਰਟ ਨੰਬਰ ਤਾਂ ਪਹਿਲਾਂ ਹੀ ਜਿਹੜੇ ਆ ਜਨਤਕ ਕਰ ਦਿੱਤੇ ਗਏ ਨੇ, ਤਾਂ ਇਸ ਤੋਂ ਬਾਅਦ ਜ਼ਿਲ੍ਹਿਆਂ ਦੇ ਵਿੱਚ ਕਿਸ ਹਿਸਾਬ ਨਾਲ ਵੰਡਣਾ, ਕਿਉਂਕਿ ਜਿਹੜੇ ਜਿਹੜੇ ਜ਼ਿਲ੍ਹੇ ਦੇ ਵਿੱਚ ਜਾਣਗੇ, ਜਿੱਥੋਂ ਦੇ ਹੈਗੇ ਨੇ, ਤਾਂ ਉੱਥੋਂ ਦੀਆਂ ਅਥਾਰਟੀਜ਼, ਉੱਥੋਂ ਦੇ ਪ੍ਰਸ਼ਾਸਨ ਦੇ ਨਾਲ ਵੀ ਜਿਹੜਾ ਪੂਰਾ ਸਹਿਯੋਗ ਕੀਤਾ ਜਾਏਗਾ। ਐਨ ਆਈ ਏ ਪਹੁੰਚੀ ਹੋਈ ਆ, ਕੇਂਦਰੀ ਏਜੰਸੀਆਂ ਇੱਥੇ ਪਹੁੰਚੀਆਂ ਹੋਈਆਂ ਨੇ, ਚਾਹੇ ਕੋਈ ਆਈ ਬੀ ਹੋਵੇ ਜਾਂ ਫਿਰ ਦੂਜੇ ਪਾਸੇ ਗੱਲ ਕਰੀਏ ਹੋਰ ਵੀ ਜਿਹੜਾ ਤੁਸੀਂ ਦੇਖ ਸਕਦੇ ਹੋ ਡਿਪਲੋਏ ਕੀਤੀ ਗਈ ਹੈ ਫੋਰਸ ਇੱਥੇ, ਸੀ I S F ਦੇਖ ਸਕਦੇ ਹੋ ਸੀ ਆਈ ਹੋਈ ਆ। ਤੇ ਮੌਕੇ ਤੇ ਹੁਣ ਦੇਖੋ ਕਿਸ ਪ੍ਰਕਾਰ ਆ ਤਸਵੀਰਾਂ ਤੁਸੀਂ ਦੇਖੋ, ਖੜਕਾ ਤੁਸੀਂ ਦੇਖ ਸਕਦੇ ਹੋ ਜਿਹੜਾ ਪਿੱਛੇ ਹੋ ਰਿਹਾ ਹੈਗਾ। ਇਹ ਜਹਾਜ਼ ਜਦੋਂ ਲੈਂਡ ਕਰ ਰਿਹਾ ਉਸ ਸਮੇਂ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਔਰ ਨਾਲ ਹੀ ਜਿਹੜਾ ਏਅਰਪੋਰਟ ਦੀਆਂ ਇਹ ਅੰਦਰੋਂ ਦੀਆਂ ਤਸਵੀਰਾਂ ਨੇ। ਤੁਸੀਂ ਦੇਖੋ ਕਿ ਕਿਸ ਪ੍ਰਕਾਰ ਰਨਵੇ ਦੇ ਉੱਪਰ ਜਦੋਂ ਲੈਂਡ ਹੋਇਆ ਇਹ ਜਹਾਜ਼ ਔਰ ਉਸ ਤੋਂ ਬਾਅਦ ਇੱਕ ਸੌ ਚਾਰ ਇਹਦੇ ਵਿੱਚ ਭਾਰਤੀ। ਡੋਨਲਡ ਟਰੰਪ ਦੇ ਵੱਲੋਂ ਜਿਹੜਾ ਇਹ ਫੈਸਲਾ ਲਿਆ ਗਿਆ, ਹਾਲਾਂਕਿ ਹਿਊਮੈਨਟੇਰੀਅਨ ਗਰਾਊਂਡ ਦੇ ਉੱਪਰ ਇਹ ਫੈਸਲਾ ਕਿਤੇ ਨਾ ਕਿਤੇ ਵਾਜਬ ਨਹੀਂ ਲੱਗਦਾ, ਕਿਉਂਕਿ ਜਦੋਂ ਤੁਸੀਂ ਮਾਈਗ੍ਰੈਂਟ ਹੁੰਦੇ ਹੋ, ਜਦੋਂ ਤੁਸੀਂ ਕੋਈ ਵੀ ਅਸਾਈਲਮ ਫਾਈਲ ਕਰਦੇ ਹੋ ਜਾਂ ਸਿਕਿਉਰਿਟੀ ਪਰਪਸ ਨੂੰ ਤੁਸੀਂ ਲੈ ਕੇ ਜਾਂਦੇ ਹੋ, ਤਾਂ ਇਹ ਚੀਜ਼ਾਂ ਯੂ ਐਨ ਓ ਦੇ ਵਿੱਚ ਵੀ ਕਹੀਆਂ ਗਈਆਂ ਸੀ ਕਿ ਸਭ ਤੋਂ ਵੱਧ ਪਹਿਲਾਂ ਇਹ ਸਹਿਯੋਗ ਕਰਨਾ ਜ਼ਰੂਰੀ ਹੈ ਕਿ ਮਨੁੱਖ ਦਾ ਜਿਹੜਾ ਜੀਵਨ ਹੈ ਜਿੱਥੋਂ ਉਸ ਨੂੰ ਖਤਰਾ ਹੈ। ਤਾਂ ਇਹ ਚੀਜ਼ਾਂ ਪਰ ਡੋਨਲਡ ਟਰੰਪ ਨੇ ਬਿਨਾਂ ਸੋਚੇ ਸਮਝੇ ਜਿਹੜਾ ਸਾਰਾ ਕੁਝ ਬਿਨਾਂ ਜਿਹੜਾ ਇਹ ਚੀਜ਼ਾਂ ਦਾ ਸੋਚਿਆ ਇਹ ਫੈਸਲੇ ਲਏ ਔਰ ਧੜਾ ਧੜ ਦੇਖ ਸਕਦੇ ਹੋ ਤੁਸੀਂ ਕਿਸ ਪ੍ਰਕਾਰ ਬਾਹਰ ਕੱਢਿਆ ਗਿਆ। ਪਹਿਲਾਂ ਕੋਲੰਬੀਆ ਦੇ ਵਿੱਚ ਵੀ ਭੇਜਿਆ ਗਿਆ ਸੀ ਇੱਕ ਜਹਾਜ਼ ਇਸ ਤਰ੍ਹਾਂ ਦਾ, ਮਿਲਟਰੀ ਬੇਸਡ ਜਹਾਜ਼ ਜਿਹੜਾ ਸੀ ਉਹ ਕੋਲੰਬੀਆ ਦੇ ਵਿੱਚ ਵੀ ਭੇਜਿਆ ਗਿਆ ਸੀ। ਮੈਂ ਕਹੂੰਗਾ ਕਿ ਵਤਨ ਇੱਧਰੋਂ ਵੀ ਦਿਖਾਇਆ ਜਾਵੇ ਪੂਰਾ, ਜਿੱਥੇ ਤਾਮਾ ਝਾਮਾ ਦੇਖ ਸਕਦੇ ਹੋ, ਮੀਡੀਆ ਦਾ ਵੀ ਲੱਗਿਆ ਹੋਇਆ ਜਮਾਵੜਾ ਔਰ ਵੱਡੇ ਪੱਧਰ ਦੇ ਉੱਪਰ ਜਿਹੜੀਆਂ ਚੈਕਿੰਗ ਕਰਕੇ ਜਿਹੜਾ ਅੰਦਰ ਜਾਣ ਦਿੱਤਾ ਜਾ ਰਿਹਾ। ਤਾਂ ਕੈਬਸ ਬਹੁਤ ਜ਼ਿਆਦਾ ਗਈਆਂ ਹੁਣ, ਟੈਕਸੀਆਂ ਬਹੁਤ ਜ਼ਿਆਦਾ ਅੰਦਰਲੇ ਪਾਸੇ ਗਈਆਂ, ਕਿਉਂਕਿ ਹੋ ਸਕਦਾ ਫੈਮਿਲੀ ਜਿਹੜੀਆਂ ਆਈਆਂ ਹੋਣ, ਕਿਉਂਕਿ ਜਿਨ੍ਹਾਂ ਦੇ ਬੱਚੇ ਡਿਪੋਰਟ ਹੋਏ ਨੇ, ਜਿਨ੍ਹਾਂ ਦੇ ਬੱਚੇ ਵਾਪਸ ਆਏ ਨੇ, ਉਹਨਾਂ ਨੂੰ ਵੀ ਲੈਣ ਗਏ ਹੋਣਗੇ, ਕਿਉਂਕਿ ਇਸ ਹਿਸਾਬ ਦੇ ਨਾਲ ਤੁਸੀਂ ਦੇਖੋ ਹਾਲਾਂਕਿ ਫੈਮਲੀਜ਼ ਹੋਣ ਜਾਂ ਬੱਚੇ ਹੋਣ, ਕਿਸੇ ਨੂੰ ਹਜੇ ਤੱਕ ਮੂਹਰੇ ਨਹੀਂ ਆਉਣ ਦਿੱਤਾ ਜਾ ਰਿਹਾ, ਪਰ ਅੰਦਰ ਹਜੇ ਦੋ ਤਿੰਨ ਘੰਟੇ ਡਾਕੂਮੈਂਟੇਸ਼ਨ ਚੱਲੇਗੀ। ਤੇ ਅਮਰੀਕਾ ਦਾ ਜਹਾਜ਼ ਜਿਹੜਾ ਆਇਆ ਉਹ ਇੱਥੋਂ ਚਾਰ ਵਜੇ ਵਾਪਸ ਡਿਪਾਰਚਰ ਹੋਣਾ। ਇਹ ਵੀ ਗੱਲ ਚੱਲ ਰਹੀ ਹੈ ਕਿ ਇੱਥੋਂ ਜਿਹੜਾ ਚਾਰ ਵਜੇ ਡਿਪਾਰਚਰ ਜਿਹੜਾ ਇੱਥੋਂ ਹੋਏਗਾ ਤੇ ਉਸ ਤੋਂ ਬਾਅਦ ਜਿਹੜਾ ਇੰਨੇ ਕੁ ਜਿਹੜੇ ਘੰਟੇ ਰਹਿ ਗਏ, ਦੋ ਤਿੰਨ ਘੰਟੇ ਲਗਾਤਾਰ ਪੁੱਛਗਿੱਛ ਹੋਏਗੀ, ਡਾਕੂਮੈਂਟੇਸ਼ਨ ਹੋਏਗੀ, ਪਰ ਬਹੁਤੀ ਜ਼ਿਆਦਾ ਡਾਕੂਮੈਂਟੇਸ਼ਨ ਦੀ ਉਮੀਦ ਨਹੀਂ ਲੱਗਦੀ, ਕਿਉਂਕਿ ਜਿਸ ਹਿਸਾਬ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਜਿਸ ਹਿਸਾਬ ਦੇ ਨਾਲ ਪਾਸਪੋਰਟ ਨੰਬਰ ਸਾਰਾ ਕੁਝ ਜਿਹੜਾ ਪਹਿਲਾਂ ਹੀ ਆ ਚੁੱਕਿਆ, ਤਾਂ ਇਸ ਹਿਸਾਬ ਤੋਂ ਲੱਗਦਾ ਕਿ ਅੱਧੀ ਡਾਕੂਮੈਂਟੇਸ਼ਨ ਤਾਂ ਹੋਈ ਪਈ ਆ। ਪਰ ਤੁਸੀਂ ਦੇਖੋ ਕਿ ਮੌਕੇ ਤੇ ਕੀ ਜਿਹੜਾ ਤਸਵੀਰ ਬਣੀ ਹੈ, ਵੱਡੀ ਗਿਣਤੀ ਦੇ ਉੱਪਰ ਸਿਕਿਉਰਿਟੀ ਜਿਹੜੀ ਡਿਪਲੋਏ ਕਰ ਦਿੱਤੀ ਗਈ ਹੈ, C S C I S F ਜਿਹੜੀ ਇੱਥੇ ਲਾ ਦਿੱਤੀ ਗਈ ਹੈ। ਔਰ ਮੈਂ ਕਹੂੰਗਾ ਕਿ ਇਸ ਸਾਈਡ ਵੀ ਅਸੀਂ ਜਾ ਕੇ ਤੁਹਾਨੂੰ ਦਿਖਾਉਣੇ ਆ ਕਿ ਕਿਸ ਪ੍ਰਕਾਰ ਦਾ ਪੂਰਾ ਇਸ ਤੋਂ ਬਾਅਦ ਹੁਣ ਪ੍ਰਬੰਧ ਕੀਤੇ ਗਏ ਨੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ, ਕਿਉਂਕਿ ਜਦੋਂ ਇਹ ਪਤਾ ਲੱਗਿਆ ਕਿ ਇੱਕ ਸੌ ਚਾਰ ਭਾਰਤੀ, ਹਾਲਾਂਕਿ ਤੁਸੀਂ ਇਹ ਦੇਖੋ ਕਿ ਤੇਤੀ ਇਸ ਦੇ ਵਿੱਚ ਗੁਜਰਾਤ ਦੇ ਨੇ, ਤੇਤੀ ਜਣੇ ਗੁਜਰਾਤ ਤੋਂ, ਜਿੱਥੋਂ ਤੁਸੀਂ ਦੇਖੋ ਪ੍ਰਾਈਮ ਮਿਨਿਸਟਰ ਆਉਂਦੇ ਨੇ ਸਾਡੇ, ਤੇਤੀ ਜਣੇ ਗੁਜਰਾਤ ਦੇ ਨੇ ਔਰ ਤੇਤੀ ਹੀ ਜਾਣੇ ਹਰਿਆਣੇ ਦੇ ਨੇ। ਤਾਂ ਗੁਜਰਾਤੀ ਬਹੁਤ ਵੱਡੇ ਪੱਧਰ ਦੇ ਉੱਪਰ ਅਮਰੀਕਾ ਦੇ ਵਿੱਚ ਗਏ ਹੋਏ ਨੇ। ਪੰਜਾਬੀਆਂ ਦਾ ਨਾਂ ਐਵੇਂ ਲੋਕ ਬਹੁਤਾ ਜ਼ਿਆਦਾ ਲੈਂਦੇ ਰਹਿੰਦੇ ਨੇ, ਪਰ ਤੁਹਾਨੂੰ ਦੱਸ ਦਈਏ ਕਿ ਜੇ ਹੁਣ ਤੁਸੀਂ ਫੈਕਟ ਦੇਖੋ ਤਾਂ ਤੇਤੀ ਜਾਣੇ, ਤੁਸੀਂ ਆਪ ਦੇਖੋ ਕਿ ਤੇਤੀ ਜਾਣੇ ਗੁਜਰਾਤ ਤੋਂ, ਤੇਤੀ ਹਰਿਆਣੇ ਚੋਂ, ਪੰਜਾਬ ਤੋਂ ਤਾਂ ਤੀਹ ਜਾਣੇ ਹੀ ਨੇ। ਤਾਂ ਇੱਥੇ ਪੂਰੇ ਹੁਣ ਪ੍ਰਬੰਧ ਕੀਤੇ ਗਏ ਨੇ, ਕਿਉਂਕਿ ਥੋੜ੍ਹੀ ਦੇਰ ਦੇ ਵਿੱਚ ਹੋ ਸਕਦਾ ਕੋਈ ਉਹਨਾਂ ਨੂੰ ਲੈ ਕੇ ਕੋਈ ਵੱਡੀ ਅਪਡੇਟ ਜ਼ਰੂਰ ਆਵੇ। ਤਾਂ ਹਰੇਕ ਚੀਜ਼ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ, ਤੁਸੀਂ ਦੇਖਦੇ ਰਹੋ pro punjab tv ਨਾਲ, ਤੁਸੀਂ ਜੁੜੇ ਰਹੋ। ਕੈਮਰਾ ਪਰਸਨ ਵਤਨ ਦੇ ਨਾਲ ਮਨਦੀਪ ਜੋਤ, ਸ਼੍ਰੀ ਅੰਮ੍ਰਿਤਸਰ ਸਾਹਿਬ।